ਮੈਂ ਕਿਰਤੀ ਕਿਸਾਨ ਦਾ ਸੂਬਾ ਪ੍ਰਧਾਨ ਨਿਰਭੈ ਸਿੰਘ ਸਦੀਕ।
ਉੱਚੀ ਬੋਲੋ ਜੀ।
ਅੱਜ ਅੱਚਰਵਾਲ ਪਿੰਡ ਦੇ ਵਿੱਚ ਗੁਰਚਰਨ ਸਿੰਘ ਅੱਚਰਵਾਲ, ਜੋ ਸਾਡੇ ਇਲਾਕੇ ਦੇ ਅ, ਲੀਡਰ ਸੀਗੇ, ਉਹਨਾਂ ਦੀ ਅੰਤਮ ਅਰਦਾਸ ਸੀ। ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਆ- ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਉਹਨਾਂ ਨੇ ਲੰਮਾ ਟਾਈਮ ਕਿਸਾਨ ਲਹਿਰ ਲਈ ਕੰਮ ਕੀਤਾ, ਘੱਟੋ ਘੱਟ ਤੀਹ ਸਾਲ ਕਿਰਤੀ ਕਿਸਾਨ ਯੂਨੀਅਨ 'ਚ ਕੰਮ ਕੀਤਾ। ਸਾਰੀਆਂ ਲਹਿਰਾਂ ਦੇ ਵਿੱਚ ਉਹ, ਭਾਵੇਂ ਦਿੱਲੀ ਮੋਰਚਾ ਲੱਗਾ, ਭਾਈ ਟਰਾਈਡੈਂਟ ਦੇ ਖਿਲਾਫ ਬਰਨਾਲੇ 'ਚ ਮੋਰਚਾ ਲੱਗਾ, ਸਾਰੇ ਮੋਰਚਿਆਂ 'ਚ ਸ਼ਮੂਲੀਅਤ ਕੀਤੀ। ਉਹ ਪੁਰਾਣੇ ਕਾਮਰੇਡ ਅਮਰ ਸਿੰਘ ਅੱਚਰਵਾਲ ਦੇ ਸਾਥੀ ਸੀ ਤੇ ਪੁਰਾਣੇ ਕਮਿਊਨਿਸਟ ਵਿਚਾਰਾਂ ਦੇ ਅਹ, ਧਾਰਨੀ ਸੀ ਤੇ ਸਮਾਜ ਨੂੰ ਬਦਲਣਾ ਚਾਹੁੰਦੇ ਸੀ। ਅੱਜ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਅੰਤਿਮ ਅ, ਅਰਦਾਸ ਦੇ ਵਿੱਚ ਸ਼ਰਧਾਂਜਲੀ ਭੇਟ ਕੀਤੀ ਹੈ। ਇਹੀ ਸਾਨੂੰ ਗੁਰਚਰਨ ਸਿੰਘ ਦੇ ਰਾਹ ਨੂੰ ਰਾਹ ਦੇ ਉੱਤੇ ਅੱਗੇ ਤੁਰੀਏ, ਸਾਰੇ ਲੋਕ ਇਕੱਠੇ ਹੋ ਕੇ ਗੁਰਚਰਨ ਸਿੰਘ ਨੂੰ ਫੋਲੋ ਕਰਕੇ ਅੱਗੇ ਤੁਰਨਾ ਚਾਹੀਦਾ।
ਮੈਂ ਗੁਰਚਰਨ ਸਿੰਘ, ਪਿੰਡ ਰਸੂਲਪੁਰ, ਜ਼ਿਲ੍ਹਾ ਪ- ਇਲਾਕਾ ਪ੍ਰਧਾਨ ਜਗਰਾਉਂ, ਕਿਰਤੀ ਕਿਸਾਨ ਯੂਨੀਅਨ। ਜੋ ਅਸੀਂ ਅੱਜ ਗੁਰਚਰਨ ਸਿੰਘ ਅੱਚਰਵਾਲ ਦੀ ਅੰਤਿਮ ਅਰਦਾਸ ਮੌਕੇ ਇਕੱਠੇ ਹੋਏ ਹਾਂ, ਇਸ ਕਰਕੇ ਸਾਰੀਆਂ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ, ਕਿਰਤੀ ਕਿਸਾਨ ਯੂਨੀਅਨ ਇਕੱਠੇ, ਸਾਡੇ ਵਰਕਰ ਇਕੱਠੇ ਹੋਏ ਆ ਪਰਿਵਾਰ ਵੱਲੋਂ। ਇੱਥੇ ਇੱਕ ਬਾਰਾਂ ਦਸੰਬਰ ਨੂੰ ਅਮਰ ਸਿੰਘ ਅੱਚਰਵਾਲ ਦੀ ਬਰਸੀ ਮਨਾਈ ਜਾ ਰਹੀ ਆ। ਉਹ ਇਹਦੀ ਅਗਵਾਈ ਸਰਦਾਰ ਗੁਰਚਰਨ ਸਿੰਘ ਅੱਚਰਵਾਲ ਪਹਿਲਾਂ ਕਰਦੇ ਸੀ, ਪਰ ਹੁਣ ਵੀ ਉਹਦੀ ਯਾਦ ਨੂੰ ਤਾਜ਼ਾ ਰੱਖਦੇ ਹੋਏ ਇੱਥੇ ਜ਼ੋਰ ਸ਼ੋਰ ਨਾਲ ਬਰਸੀ ਮਨਾਈ ਜਾਊਗੀ। ਇਹੀ ਸੱਚੀ ਸ਼ਰਧਾਂਜਲੀ ਆ।
ਮੈਂ ਸਾਧੂ ਸਿੰਘ ਅੱਚਰਵਾਲ, ਜ਼ਿਲ੍ਹਾ ਸਕੱਤਰ, ਕਿਰਤੀ ਕਿਸਾਨ ਯੂਨੀਅਨ ਇਕਾਈ ਲੁਧਿਆਣਾ।
ਹਾਂ, ਬੋਲਿਓ।
ਅੱਜ ਅਸੀਂ ਹਰਮਨ ਪਿਆਰੇ ਆਗੂ ਕਾਮਰੇਡ ਗੁਰਚਰਨ ਸਿੰਘ ਅੱਚਰਵਾਲ, ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਸ਼ਰਧਾਂਜਲੀ ਸਮਾਗਮ ਕੀਤਾ ਗਿਆ ਤੇ ਅੰਤਿਮ ਅਰਦਾਸ ਹੈ ਜਿਹੜੀ ਗੁਰਦੁਆਰਾ ਰਣਜੀਤ ਸਾਹਿਬ ਵਿਖੇ ਕੀਤੀ ਗਈ ਆ, ਕਿਉਂਕਿ ਸਾਡੇ ਜਿਹੜੇ ਇਹ ਆਗੂ ਸੀ ਬੜੇ ਹਰਮਨ ਪਿਆਰੇ ਸੀ, ਬੜੇ ਹੀ ਇਮਾਨਦਾਰ ਤੇ ਦ੍ਰਿੜਤਾ ਨਾਲ ਕੰਮ ਕਰਨ ਵਾਲੇ ਆਗੂ ਸੀ। ਇਸ ਕਰਕੇ ਇਹਨਾਂ ਨੂੰ ਸੰਗਤਾਂ ਦੂਰੋਂ ਦੂਰੋਂ, ਸਾਰੇ ਜਿੰਨੇ ਸਾਡੇ ਕਿਸ- ਕਿਸਾਨ ਜਥੇਬੰਦੀਆਂ ਦੇ, ਮਜ਼ਦੂਰ ਜਥੇਬੰਦੀਆਂ ਦੇ ਵਰਕਰ ਆ, ਉਹ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ। ਤੇ ਇਸ ਸਾਲ ਜਿਹੜੀ ਹਰ ਸਾਲ ਆਪਾਂ ਕਾਮਰੇਡ ਅਮਰ ਸਿੰਘ ਅੱਚਰਵਾਲ ਦੀ ਸਾਲਾਨਾ ਬਰਸੀ ਬਾਰਾਂ ਸਤੰਬਰ ਨੂੰ ਮਨਾਉਣੇ ਆ, ਉਹ ਅਸੀਂ ਵੀ।
ਬਾਰਾਂ ਬਰਸੀ ਦਾ।
ਜਿਹਦੀ ਕਾਮਰੇਡ ਗੁਰਚਰਨ ਸਿੰਘ ਅਗਵਾਈ ਕਰਦੇ ਸੀ, ਪੂਰੇ ਜ਼ੋਰ ਸ਼ੋਰ ਦੇ ਨਾਲ, ਜੋਸ਼ੋ ਖਰੋਸ਼ ਦੇ ਨਾਲ ਮਨਾਵਾਂਗੇ, ਕਿਉਂਕਿ ਇਹ ਸਾਡੇ ਪਰਿਵਾਰ ਨੂੰ ਜਾਂ ਪਿੰਡ ਵਾਸੀਆਂ ਨੂੰ ਮਹਿਸੂਸ ਨਾ ਹੋਵੇ ਕਿ ਕਾਮਰੇਡ ਗੁਰਚਰਨ ਸਿੰਘ ਅੱਚਰਵਾਲ ਕੀ ਨਹੀਂ ਰਹੇ ਤੇ ਬਰਸੀ ਸ਼ਾਇਦ ਨਹੀਂ ਮਨਾਈ ਜਾਵੇਗੀ। ਪਰ ਅਸੀਂ ਇਹ ਅੱਜ ਐਲਾਨ ਕਰਦੇ ਹਾਂ ਇਸੇ ਸ਼ਰਧਾਂਜਲੀ ਸਮਾਗਮ ਤੇ ਕਿ ਕਾਮਰੇਡ ਅਮਰ ਸਿੰਘ ਅੱਚਰਵਾਲ ਦੀ ਬਰਸੀ ਜਿਹੜੀ ਪੂਰੇ ਜੋਸ਼ੋ ਖਰੋਸ਼ ਦੇ ਨਾਲ ਮਨਾਈ ਜਾਵੇਗੀ। ਤੇ ਅੰਤ ਦੇ ਵਿੱਚ ਮੈਂ ਜਿੰਨੀਆਂ ਵੀ ਇੱਥੇ ਸੰਗਤਾਂ ਆਈਆਂ, ਜਿੰਨੇ ਵੀ ਜਥੇਬੰਦੀਆਂ ਦੇ ਵਰਕਰ ਆਏ ਆ, ਆਪਣੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਆਪਣੇ ਵੱਲੋਂ ਤੇ ਨਗਰ ਨਿਵਾਸੀਆਂ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਇਕਾਈ ਲੁਧਿਆਣਾ। ਅੱਜ ਅਸੀਂ ਅੱਚਰਵਾਲ ਦੀ ਉਹ ਇਤਿਹਾਸਕ ਧਰਤੀ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਹਾਂ, ਜਿੱਥੇ ਸਾਡੇ ਕਾਮਰੇਡ ਗੁਰਚਰਨ ਸਿੰਘ ਜੀ ਅੱਚਰਵਾਲ ਦੀ ਅੰਤਮ ਸੰਸਕਾਰ ਸੀ, ਅੰਤਮ ਅਰਦਾਸ ਕੀਤੀ ਆ ਤੇ ਉਹਨਾਂ ਨੂੰ ਸਾਡੇ ਵੱਡੇ ਆਗੂਆਂ ਨੇ ਆ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਤੇ ਉਹਨਾਂ ਦੇ ਪਰਿਵਾਰ ਵੱਲੋਂ ਵੀ ਬੜੀ ਵੱਧ ਚੜ੍ਹ ਕੇ ਜੋ ਵੀ ਜਥੇਬੰਦੀਆਂ ਨਿੱਕੀ ਮੋਟੀ ਤੋਂ ਲੈ ਕੇ ਛੋਟੀ ਤੋਂ ਲੈ ਕੇ ਵੱਡੀ ਤਾਈਂ ਇੱਥੇ ਆਈਆਂ, ਸਾਰਿਆਂ ਦੀ ਉਹਨਾਂ ਨੇ ਆਰਥਿਕ ਤੌਰ ਤੇ ਆਪਣੇ ਵਿੱਤ ਮੁਤਾਬਕ ਸਹਾਇਤਾ ਕੀਤੀ ਆ। ਤੇ ਅੱਗੇ ਤੋਂ ਵੀ ਉਹਨਾਂ ਨੇ ਕਿਹਾ ਵੀ ਇਹ ਜਿਹੜਾ ਪਰਿਵਾਰ ਆ, ਇਹ ਲਹਿਰ ਦੇ ਨਾਲ ਜੁੜਿਆ ਰਹੂਗਾ ਤੇ ਆਪਦੇ ਵਿੱਤ ਮੁਤਾਬਕ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਆਉਂਦੇ ਜਾਂਦੇ ਰਹਾਂਗੇ ਤਾਂ ਇਹ ਜਥੇਬੰਦੀ ਦੇ ਨਾਲ ਜੁੜ ਕੇ ਰਹਾਂਗੇ। ਮੈਂ ਉਹ ਪਰਿਵਾਰ ਦਾ ਵੀ ਧੰਨਵਾਦ ਕਰਦਾ ਤੇ ਜਿੰਨੇ ਸਾਥੀ ਅੱਜ ਸਾਡੇ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ, ਮੈਂ ਸਾਰਿਆਂ ਨੂੰ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਪਰਿਵਾਰ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਜਥੇਬੰਦੀਆਂ ਨੂੰ ਯਾਦ ਰੱਖਦੇ ਹੋਏ ਉਹਨਾਂ ਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਤੇ ਹੋਰ ਵੱਡੇ ਮਾਨ ਸਨਮਾਨ ਆ ਜਿਹੜੇ ਉਹ ਦਿੱਤੇ ਆ। ਅਸੀਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਪ੍ਰਧਾਨ ਪੇਂਡੂ ਮਜ਼ਦੂਰ ਯੂਨੀਅਨ। ਅੱਜ ਅਸੀਂ ਕਾਮਰੇਡ ਗੁਰਚਰਨ ਸਿੰਘ ਅੱਚਰਵਾਲ ਦੇ ਜਿਹੜੀ ਅੰਤਮ ਅਰਦਾਸ ਆ, ਉਹਦੇ ਵਿੱਚ ਹਾਜ਼ਰ ਹੋਏ ਆ। ਕਾਮਰੇਡ ਗੁਰਚਰਨ ਸਿੰਘ ਅੱਚਰਵਾਲ ਇੱਕ ਅਜਿਹਾ ਨਾਂ ਕਿਸਾਨ ਲਹਿਰ ਦਾ, ਜਿਹਨੇ ਲਗਭਗ ਪਿਛਲੇ ਤਿੰਨ ਦਹਾਕਿਆਂ ਤੋਂ ਕਿਸਾਨ ਲਹਿਰ ਉਸਾਰਨ ਦੇ ਲਈ ਕੋਈ ਕਸਰ ਨਹੀਂ ਛੱਡੀ, ਘਰ ਟਿਕ ਕੇ ਨਹੀਂ ਬੈਠੇ। ਉਹਨਾਂ ਦਾ ਪਿਛਲਾ ਜਿਹੜਾ ਜੀਵਨ ਆ, ਉਹ ਵੀ ਕੁਰਬਾਨੀਆਂ ਭਰਿਆ। ਮੈਨੂੰ ਇੱਕ ਗੱਲ ਯਾਦ ਆ, ਉਹ ਮੇਰੇ ਨਾਲ ਗੱਲ ਕਰਿਆ ਕਰਦੇ ਸੀਗੇ ਕਿ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਦੰਗੇ ਹੋਏ ਆ, ਉੱਨੀ ਸੌ ਸੰਤਾਲੀ ਦੇ ਉਹ ਦੰਗੇ ਨਹੀਂ ਸੀ ਕਹਿੰਦੇ, ਉਹ ਕਹਿੰਦਾ ਸੀ ਜਾਣ ਕੇ ਹੱਲਾ ਗੁੱਲਾ ਕਰਾਇਆ ਗਿਆ ਤੇ ਪਿੰਡ ਅੱਚਰਵਾਲ ਦੇ ਵਿੱਚ ਕਾਮਰੇਡ ਅੱਚਰਵਾਲ, ਅ, ਕਾਮਰੇਡ ਅਮਰ ਸਿੰਘ ਅੱਚਰਵਾਲ ਉਹਦੇ ਪਰਿਵਾਰ ਵੱਲੋਂ ਤੇ ਕਾਮਰੇਡ ਗੁਰਚਰਨ ਸਿੰਘ ਦੇ ਪਰਿਵਾਰ ਵੱਲੋਂ ਇੱਥੇ ਜਿਹੜੇ ਮੁਸਲਮਾਨ ਪਰਿਵਾਰਾਂ ਦੀ ਰਾਖੀ ਕੀਤੀ ਗਈ, ਜਿਹਦਾ ਕਰਕੇ ਅੱਜ ਵੀ ਜਿਹੜੇ ਮੁਸਲਮਾਨ ਪਰਿਵਾਰ ਆ ਇੱਥੇ ਅੱਚਰਵਾਲ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਖੁੱਲ੍ਹ ਸੀ ਵੀ।
ਕੋਈ ਵੀ ਤੁਹਾਨੂੰ ਜਿਹੜਾ ਹੱਲੇ ਗੁੱਲੇ ਵਾਲਾ ਫਿਰਕੂ ਜਨੂਨੀ ਆ, ਉਹ ਤੰਗ ਨਹੀਂ ਕਰੂਗਾ, ਤੁਸੀਂ ਇੱਥੇ ਰਹਿ ਸਕਦੇ ਆ ਤੇ ਜੇ ਤੁਹਾਡੀ ਮਰਜ਼ੀ ਆ ਪਾਕਿਸਤਾਨ ਜਾ ਵੀ ਸਕਦੇ ਆ। ਉਹਨਾਂ ਨੇ ਇੱਕ ਘਟਨਾ ਦਾ ਸਾਨੂੰ ਜ਼ਿਕਰ ਕਰਕੇ ਦੱਸਿਆ ਸੀਗਾ। ਇੱਥੇ ਅਚਰਾਲ ਕੋਲੇ ਇੱਕ ਝਿੜੀ ਪੈਂਦੀ ਆ, ਮਾਸੀ ਕਿਆ ਤੋਂ ਮਾਸੀ ਕਿਆ ਤੋਂ ਜਿਹੜਾ ਕਾਫਲਾ ਹੁੰਦਾ ਸੀ ਮੁਸਲਮਾਨਾਂ ਦਾ ਰਾਏਕੋਟ ਆਪਣੇ ਕੈਂਪ 'ਚ ਜਾਣ ਲਈ, ਤਾਂ ਜਿਹੜੇ ਫਿਰਕੂ ਜਨੂਨੀ ਸੀ, ਲਟੇਰੇ ਸੀਗੇ, ਉਹਨਾਂ ਨੇ ਅਚਰਾਲ ਪਿੰਡ ਕੋਲੇ ਜਿਹੜੀ ਝਿੜੀ ਆ, ਜਿਹੜਾ ਮਾਸੀ ਕਿਆ ਤੋਂ ਕਾਫਲਾ ਆ ਰਿਹਾ ਸੀ ਮੁਸਲਮਾਨਾਂ ਦਾ, ਉਹ 'ਤੇ ਹਮਲਾ ਬੋਲਤਾ, ਚੀਕ ਚਿਹਾੜਾ ਮੱਚ ਗਿਆ। ਕਾਮਰੇਡ ਗੁਰਚਰਨ ਸਿੰਘ ਨੇ ਸਾਨੂੰ ਦੱਸਿਆ ਸੀਗਾ ਵੀ ਜਦੋਂ ਚੀਕ ਚਿਹਾੜਾ ਪਿਆ ਤਾਂ ਅਸੀਂ ਸਾਰੇ ਪਿੰਡ ਵਾਸੀ ਉਹ ਝਿੜੀ ਦੇ ਕੋਲੇ ਚਲੇ ਗਏ। ਜੋ ਦੇਖਿਆ ਤਾਂ ਉਹ ਜਿਹੜਾ ਇੱਕ ਮੁਸਲਮਾਨ ਮੁੰਡਾ ਉਹ ਲੁਟੇਰਿਆਂ ਨੇ ਮਾਰਤਾ। ਫਿਰ ਉਹ ਇਹਨਾਂ ਨੇ ਉਹਦੀ ਹਮਾ ਜਿਹੜੇ ਮੁਸਲਮਾਨ ਪਰਿਵਾਰ ਸੀਗੇ ਮਾਸੀ ਕਾ ਤੋਂ ਆਉਂਦੇ, ਉਹਨਾਂ ਦੀ ਹਮਾਇਤ ਦੇ ਵਿੱਚ ਨਾਅਰਾ ਮਾਰਿਆ। ਹਮਾਇਤ ਦੇ ਵਿੱਚ ਆਏ ਤਾਂ ਉਹ ਜਿਹੜੇ ਲੁਟੇਰੇ ਭੱਜ ਗਏ। ਫਿਰ ਉਹ ਇੱਥੇ ਰੱਖੇ, ਰੱਖ ਕੇ ਉਹ ਮੁੰਡੇ ਨੂੰ ਦਫਨਾਇਆ ਜਿਹੜਾ ਕਤਲ ਕੀਤਾ ਸੀ ਮੁਸਲਮਾਨਾਂ ਦਾ, ਤੇ ਉਹਦਾ ਜਿਹੜਾ ਕਿਰਿਆ ਕਰਮ ਜਿਹੜਾ ਰੀਤੀ ਰਿਵਾਜ ਦੇ ਅਨੁਸਾਰ ਉਹ ਸਾਰਾ ਕੀਤਾ। ਉਸ ਤੋਂ ਬਾਅਦ ਇਹ ਕਹਿੰਦੇ ਅਸੀਂ ਜ਼ੋਰ ਵੀ ਪਾਇਆ ਵੀ ਤੁਸੀਂ ਇੱਥੇ ਰਹਿ ਪਓ ਪਿੰਡ, ਪਰ ਉਹਨਾਂ ਨੇ ਨਾ ਕਰਤੀ। ਤੇ ਫਿਰ ਇਹ ਆਪ ਆਪਦੇ ਰਿਸ਼ਤੇਦਾਰਾਂ ਦੇ, ਜਿਵੇਂ ਢੋਲ ਦੀ ਰਿਸ਼ਤੇਦਾਰੀ ਸੀ ਪਿੰਡ 'ਚ, ਇੱਥੋਂ ਸੀਗੀਆਂ ਰਫਲਾਂ ਜਿਹਨਾਂ ਕੋਲੇ, ਉਹ ਰਫਲਾਂ ਇਕੱਠੀਆਂ ਕਰਕੇ ਉਹਨਾਂ ਨੂੰ ਉਹਨਾਂ ਦੀ ਮਰਜ਼ੀ ਦੇ ਅਨੁਸਾਰ ਰਾਏਕੋਟ ਕੈਂਪ ਦੇ ਵਿੱਚ ਛੱਡ ਕੇ ਆਂਦਾ। ਤੇ ਇਹਨਾਂ ਨੂੰ ਉਹ ਦੱਸਿਆ ਕਰਦੇ ਸੀਗੇ ਕਾਮਰੇਡ ਵੀ ਸਾਨੂੰ ਦੋ ਹਜ਼ਾਰ ਪੰਜ ਤੱਕ ਉਹਨਾਂ ਦਾ ਚਿੱਠੀ ਪੱਤਰ ਆਉਂਦਾ ਰਿਹਾ। ਇਸ ਕਰਕੇ ਜਿਹੜਾ ਕਾਮਰੇਡ ਗੁਰਚਰਨ ਸਿੰਘ ਅੱਚਰਵਾਲ ਦੀ ਸੋਚ ਸੀਗੀ, ਉਹ ਜੋ ਗੁਰੂਆਂ ਦੀ ਸੋਚ ਸੀਗੀ, ਗੁਰੂਆਂ ਦੀ ਸੋਚ ਅਨੁਸਾਰ ਚੱਲਦੇ ਸੀਗੇ। ਮਾਨਸ ਕੀ ਜਾਤ ਸਭ ਏਕ ਪਹਿਚਾਨਬੋ। ਉਹਨਾਂ ਦਾ ਦਲਿਤਾਂ ਦੇ ਨਾਲ ਬੜਾ ਪ੍ਰੇਮ ਸੀ, ਕਿਰਤੀ ਕਾਮਿਆਂ ਦੇ ਨਾਲ ਬੜਾ ਪ੍ਰੇਮ ਸੀਗਾ। ਤੇ ਉਹਨਾਂ 'ਚ ਜਿਵੇਂ ਸਰਦਾਪੁਰ ਦੇ ਪਰਿਵਾਰ 'ਚੋਂ ਹੋਣ ਕਾਰਨ ਵੀ ਉਹ ਬਹੁਤ ਸ਼ਾਂਤ ਸੁਭਾਅ ਦੇ ਤੇ ਕਿਰਤੀਆਂ ਨਾਲ ਮਿਲਣ ਜੁਲਣ ਵਾਲੇ ਸੀ, ਕਿਰਤੀਆਂ ਦੇ ਹੱਕਾਂ ਲਈ ਲੜਨ ਵਾਲੇ ਸੀ। ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ। ਧੰਨਵਾਦ।